ਸਾਡੀ ਸੱਭਿਅਤਾ ਹੋਰਾਂ ਨੇ ਸਾਂਭਣੀ ਹੁਣ।
ਹੂੰ। ਸਹੀ ਗੱਲ ਹੈ।
ਇਹ ਪੰਜਾਬੀ ਸੂਟਾਂ ਦੇ ਮੁੱਲ ਪਿਆ ਕਰਨੇ ਆ, ਪਰ ਪੰਜਾਬਣਾਂ ਨੇ ਨਹੀਂ ਪਾਉਣੇ, ਇਹ ਦੂਜਿਆਂ ਨੇ ਪਾਉਣੇ।
ਸਹੀ ਗੱਲ ਹੈ।
ਅੱਜ ਵੀ ਮੈਂ ਤੁਹਾਨੂੰ ਦੱਸਦਾ, ਹੁਣ ਸਾਡੀ ਇੱਕ ਭੈਣ ਦੀ ਮੈਰਿਜ ਹੋ ਗਈ, ਚਾਚੇ ਲੜਕੇ ਦੀ, ਇਹ ਇਕੱਠੇ ਆ, ਅਤੇ ਉਹਨੇ ਸੱਤਵੀਂ ਕਰ ਲਈ, ਜੀਨ ਟੋਪ ਸੱਤਵੀਂ ਅੱਠਵੀਂ ਕਰਨ ਤੋਂ ਬਾਅਦ ਜੀਨ ਟੋਪ 'ਤੇ ਸਖਤ ਪਾਬੰਦੀ।
ਹੂੰ। ਹੂੰ। ਅੱਛਾ।
ਹਾਂਜੀ। ਅਤੇ ਇੱਕ ਮੈਂ ਤੁਹਾਨੂੰ ਦੱਸਾਂ, ਕੁੜੀਆਂ ਨੂੰ ਵਿਗਾੜਨ ਦੇ ਵਿੱਚ ਪ੍ਰਾਈਵੇਟ ਸਕੂਲਾਂ ਦਾ ਵੀ 100% ਹੱਥ ਆ।
ਕਿਆ ਬਾਤ ਹੈ। ਹੂੰ। ਹੂੰ।
ਯਾਰ ਕਿਉਂ ਤੁਸੀਂ ਸਕਰਟ ਪਾਉਣ ਦਾ ਕੀ ਮਤਲਬ ਹੋਇਆ?
ਅੱਛਾ।
ਪੰਜਾਬ 'ਚ ਅਸੀਂ ਰਹਿ ਰਹੇ ਹਾਂ, ਪੰਜਾਬ ਦੇ ਵਿੱਚ ਸਾਡਾ ਬੱਚਾ ਪੜ੍ਹ ਰਿਹਾ ਆ ਅਤੇ ਡਰੈਸਿੰਗ ਸਟਾਈਲ ਉਹਦਾ ਬ੍ਰਿਟਿਸ਼ ਹੋਊਗਾ।
ਹੂੰ। ਹੂੰ।
ਦੱਸੋ, ਕਮਾਲ ਦੀ ਗੱਲ ਆ ਯਾਰ।
ਕਈ ਸਕੂਲਾਂ ਦੇ ਵਿੱਚ ਆ।
ਨਹੀਂ, ਕਿਉਂ ਸਕਰਟ ਦਾ ਕੀ ਮਤਲਬ ਹੋਇਆ ਕੁੜੀਆਂ ਦੇ ਪਾਉਣ ਦਾ? ਕੁੜੀ ਪਲੱਸ 2 'ਚ ਸਕੂਲ ਪੜ੍ਹ ਰਹੀ ਆ, ਇੰਨੀ ਸਕਰਟ ਪਾਉਂਦੀ ਆ, ਕੀ ਮਤਲਬ ਉਹਦਾ?
ਹੂੰ। ਪ੍ਰਾਈਵੇਟ ਸਕੂਲਾਂ ਦੇ ਵਿੱਚ ਮੈਂ ਦੇਖਿਆ ਕਈਆਂ ਦੇ ਵਿੱਚ।
ਪਰ ਉਹਦਾ ਮਤਲਬ ਕੀ ਆ, ਮੈਨੂੰ ਦੱਸੋ ਸਹੀ।
ਕਹਿੰਦੇ ਸਾਡਾ ਇੱਥੋਂ ਦਾ ਉਹ ਆ, ਆਪਣਾ ਰੂਲ ਆ ਸਾਡੇ ਸਕੂਲ ਦਾ।
ਰੂਲ 'ਚ ਹੀ ਫਸ ਗਿਆ ਨਾ ਉਹ। ਅਤੇ ਸਾਡਾ ਪੰਜਾਬ ਦੀ ਸੱਭਿਅਤਾ ਸਾਡੀ ਕਿੱਥੇ ਗਈ?
ਹੂੰ।